ਸਾਥੀਓ, Nakodar ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦਾ ਇੱਥੇ ਬੂਥ ਲੱਗਾ ਹੋਇਆ ਤੇ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਉਹਨਾਂ ਸਿਰਫ 18 ਨੰਬਰ ਦਾ ਦੇਖਣਾ।
ਤੇ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ Nakodar ਤੋਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਬੂਥ ਲੱਗੇ ਹੋਏ। ਸਾਥੀਓ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Nakodar ਵਿਖੇ ਊਧਮ ਸਿੰਘ ਨਗਰ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਬੂਥ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਹਾਂਜੀ ਸਰ, ਸਵਾਗਤ ਹੈ ਤੁਹਾਡਾ। ਸਰ, ਅੱਜ ਇਲੈਕਸ਼ਨ ਆ, ਸਾਰੇ ਪਾਸੇ ਵੋਟਾਂ ਪੈ ਰਹੀਆਂ। ਸਰ, ਆਮ ਆਦਮੀ ਪਾਰਟੀ ਦੇ ਤੁਸੀਂ ਬੂਥ ਲਾਇਆ ਤੇ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਚਾਹਵਾਨ ਲੋਕ।
ਜੀ ਸਰ, ਕਿਹੜੀ ਪਾਰਟੀ ਨਾਲ ਸਰ ਤੁਸੀਂ ਮੁਕਾਬਲਾ ਦੇਖ ਰਹੇ ਹੋ? ਨਹੀਂ ਨਹੀਂ, ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ?
ਮੁਕਾਬਲਾ ਸਾਰਿਆਂ ਨਾਲ ਜੀ, ਵਧੀਆ ਸਾਰੇ ਵੈਸੇ, ਲੇਕਿਨ
ਲੱਗਦਾ ਕਿ ਪਵਨ ਕੁਮਾਰ ਟੀਨੂ ਜਿੱਤ ਜਾਣਗੇ?
ਹਾਂ, ਵੋਟ ਜ਼ਿਆਦਾ ਪੈ ਰਹੀ ਆ ਆਮ ਪਾਰਟੀ।
ਆਪਣਾ ਨਾਮ ਦੱਸ ਦਿਓ ਮਾੜਾ।
ਸੋਹਣ ਲਾਲ।
ਏਰੀਆ ਦਾ ਨਾਮ ਵੀ ਦੱਸ ਦਿਓ।
ਹਾਂ, ਸੋਹਣ ਲਾਲ।
ਏਰੀਆ ਦਾ ਨਾਮ ਕੀ, ਨਗਰ?
ਇਹ 7 ਨੰਬਰ ਵਾਰਡ।
7 ਨੰਬਰ, ਠੀਕ ਹੈ ਸਰ ਜੀ, ਧੰਨਵਾਦ। ਸਾਥੀਓ, ਦੇਖ ਸਕਦੇ ਹੋ ਲਾਈਵ ਤਸਵੀਰਾਂ। ਸਾਥੀਓ, Nakodar ਦੇ ਵੱਖ-ਵੱਖ ਏਰੀਆ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਾਂਗਰਸ ਪਾਰਟੀ ਨੇ ਜਿਹੜਾ ਬੂਥ ਲਗਾਇਆ ਗਿਆ ਚੰਦ ਸਿੰਘ ਚੰਨੀ ਦੇ ਹੱਕ ਵਿੱਚ, ਦੇਖ ਸਕਦੇ ਹਾਂ। ਹਾਂਜੀ ਸਰ ਜੀ।
ਅਸੀਂ ਆ ਹੈਗਾ ਮਿਲ ਗਿਆ ਜੀ, ਓਕੇ।
ਸਰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਰ? ਚੰਨ ਸਿੰਘ ਚੰਨੀ ਦੇ ਹੱਕ ਵਿੱਚ ਤੁਸੀਂ ਬੂਥ ਲਗਾਇਆ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਵਧੀਆ ਹੁੰਗਾਰਾ ਮਿਲ ਰਿਹਾ ਜੀ।
ਤੇ ਲੱਗਦਾ ਕਿ ਚੰਨੀ ਸਾਹਿਬ ਜਿੱਤ ਜਾਣਗੇ?
100%।
ਕਿਹੜੀ ਪਾਰਟੀ ਨਾਲ ਮੁਕਾਬਲਾ ਸਰ ਦੇਖ ਰਹੇ ਹੋ ਤੁਸੀਂ ਇਸ ਸਮੇਂ? ਪੰਜ ਕੋਣਾ ਮੁਕਾਬਲਾ।
ਇਸ ਸਮੇਂ ਆਮ ਪਾਰਟੀ ਨਾਲ ਵੀ ਮੁਕਾਬਲਾ, ਪਰ ਚੰਨੀ ਦਾ ਮੁਕਾਬਲਾ ਕਿਸੇ ਨਾਲ ਨਹੀਂ।
ਸਰ, ਇੱਕ ਪਾਸੇ ਤਾਂ ਚੰਨੀ ਦਾ ਮੁਕਾਬਲਾ ਕਿਸੇ ਨਾਲ ਨਹੀਂ ਮੰਨਦੇ ਤੁਸੀਂ। ਹਾਂਜੀ ਸਰ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਦੇਖੋ ਜੋ ਮਾਹੌਲ ਆ ਲੋਕਾਂ ਦਾ, ਜਿੱਦਾਂ ਚੰਨੀ ਦੇ ਹੁਣ ਕੰਮ ਨੂੰ ਦੇਖਿਆ ਗਿਆ ਆ।
ਸਰ, ਕਿਹੜੇ ਕੰਮ ਚੰਨੀ ਸਾਹਿਬ ਨੇ ਕੀਤੇ, ਦੱਸਿਓ ਜ਼ਰੂਰ ਦੋ ਚਾਰ ਕੋਈ।
ਦੇਖੋ ਜੀ, ਥੋੜੇ ਸਮੇਂ ਦੇ ਵਿੱਚ ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਕਾਫੀ ਘਰਾਂ ਦੇ ਜਿੱਦਾਂ ਹੁਣ ਬਿੱਲ ਆ, ਇੰਨੇ ਆ ਗਏ ਸੀ, ਸਲਮ ਏਰੀਏ 'ਚ ਅਸੀਂ ਬੈਠੇ ਆ, ਮੈਂ ਕੌਂਸਲਰ ਆ ਇੱਥੇ ਦਾ ਮੌਜੂਦਾ।
ਅੱਛਾ ਜੀ।
ਤੇ ਉਹਨਾਂ ਨੇ ਮੇਰੇ ਹਾਲ 25 ਤੋਂ 30 ਕੁ ਹਜ਼ਾਰ ਰੁਪਇਆ ਬਿੱਲ ਖੜਾ ਸੀ।
ਅੱਛਾ ਜੀ।
ਮੈਂ 15 ਤੋਂ 30 35 ਜਿਹੜੇ ਸੀ ਨਾ ਘਰਾਂ ਦੇ ਬਿੱਲ ਜਿਹੜੇ ਮਾਫ ਕਰਾਏ ਕਿ ਜਿਹੜੇ ਦਲਿਤ ਮਜ਼ਦੂਰ ਬੈਠੇ ਸੀ, ਉੱਦਾਂ ਬੈਠੇ ਸੀ ਕਿ ਜਿਨ੍ਹਾਂ ਨੂੰ ਬਿਜਲੀ ਮਿਲ ਮੁਹੱਈਆ ਨਹੀਂ ਹੁੰਦੀ ਸੀ, ਕੱਟਿਆ ਸਾਨੂੰ 2-2 3-3 ਸਾਲ ਹੋ ਗਏ ਸੀ।
ਜੀ ਜੀ।
ਉਹ ਚਾਲੂ ਕਰਾਏ, ਉਹਨਾਂ ਨੂੰ ਰਾਹਤ ਦਿੱਤੀ। ਫਿਰ ਚੰਨੀ ਸਾਹਿਬ ਨੇ ਜਿੱਦਾਂ ਹੁਣ ਪਾਣੀ ਦੇ ਬਿੱਲ ਆ ਰਹੇ ਸੀ ਗਰੀਬਾਂ ਦੇ, ਉਹ 50 ਜਾਂ 500 ਦੇਣ ਦੇ ਯੋਗ ਨਹੀਂ ਸੀ, ਉਹ ਸਾਰੇ ਮਾਫ ਕਰਾਏ ਜੀ।
ਜੀ, ਅੱਛਾ ਜੀ।
ਉਸ ਤੋਂ ਬਾਅਦ
ਸਰ, ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖ ਰਹੇ ਹੋ ਇਸ ਸਮੇਂ ਤੁਸੀਂ?
ਮੁਕਾਬਲਾ ਦੇਖੋ ਜੀ, ਅਸੀਂ ਤਾਂ ਚੰਨੀ ਸਾਹਿਬ ਦਾ ਮੁਕਾਬਲਾ ਤਾਂ ਹੁਣ ਕਿਸੇ ਪਾਰਟੀ ਨੇ ਹੈ ਨਹੀਂ ਜੋ ਉਹਨਾਂ ਨੇ ਵਰਕ ਕੀਤਾ ਆ ਨਾ।
ਅੱਛਾ ਜੀ।
ਅਸੀਂ ਤਾਂ ਚਾਹੁੰਦੇ ਨਹੀਂ ਵੀ ਉਹਦੇ ਮੁਕਾਬਲੇ 'ਚ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ।
ਜੀ।
ਬਾਕੀ ਲੋਕ ਰਾਜ ਆ।
ਜੀ ਜੀ, ਧੰਨਵਾਦ ਸਰ, ਧੰਨਵਾਦ।
ਹਾਂਜੀ, ਜੋ ਲੋਕਾਂ ਦੇ ਬ੍ਰੇਨ ਕਿਵੇਂ ਕੰਮ ਕਰਦੇ, ਪਰ ਚੰਨੀ ਸਾਹਿਬ ਨੇ ਜੋ ਕੰਮ ਕੀਤੇ ਆ
ਠੀਕ ਹੈ ਜੀ।
ਉਹ ਵਰਣਨਯੋਗ।
ਸਰ, ਦੇਖ ਸਕਦੇ ਹੋ ਜੀ, ਕਾਂਗਰਸ ਪਾਰਟੀ ਦਾ ਇੱਥੇ ਬੂਥ ਲੱਗਾ ਹੋਇਆ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਹਾਂਜੀ ਸਾਥੀਓ, Nakodar ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਬੂਥ ਲਗਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਗੱਲਬਾਤ ਕਰਦੇ ਹਾਂ ਆਪਾਂ ਥੋੜ੍ਹੀ ਜਿਹੀ।
ਸਰ, ਸਤਿ ਸ੍ਰੀ ਅਕਾਲ ਜੀ। ਸਰ, ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ Nakodar ਵਿਖੇ ਜਿਹੜਾ ਬੂਥ ਲਗਾਇਆ ਆ, ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਬਾਕੀ ਪਾਰਟੀਆਂ ਦੇ ਉੱਤੇ ਭਾਰੂ ਪਊਗਾ ਇਸ ਵਾਰੀ?
ਹਾਂਜੀ, ਪੂਰੀ ਫਾਈਟ 'ਚ ਹੈ।
ਪੂਰੀ ਫਾਈਟ ਵਿੱਚ ਹੈ। ਸਰ, ਕਿਹੜੀ ਪਾਰਟੀ ਨਾਲ ਮੁਕਾਬਲਾ ਤੁਸੀਂ ਇਸ ਵਾਰ ਮੰਨ ਰਹੇ ਹੋ? ਪੰਜ ਕੋਣਾ ਮੁਕਾਬਲਾ ਹੈ ਜੀ।
ਇਸ ਟਾਈਮ ਤਾਂ ਫੈਨ ਜਿਹੜਾ ਮੁਕਾਬਲਾ ਹੈ ਉਹ ਇਹ ਝਾੜੂ ਵਾਲੇ ਜਿਹੜੇ ਹੈਗੇ ਆ, ਆਮ ਆਦਮੀ ਪਾਰਟੀ ਤੇ ਇਹਨਾਂ ਵਿੱਚ ਹੀ ਆ।
ਠੀਕ ਹੈ ਸਰ, ਧੰਨਵਾਦ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰੀ ਮੁਕਾਬਲਾ ਜਿਹੜਾ ਆ ਪਵਨ ਕੁਮਾਰ ਟੀਨੂ ਤੇ ਮਹਿੰਦਰ ਸਿੰਘ ਕੇਪੀ ਦੇ ਦਰਮਿਆਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ Nakodar ਤੋਂ, ਵੱਖ-ਵੱਖ ਪਾਰਟੀਆਂ ਜਿਹੜੇ ਬੂਥ ਲੱਗੇ ਹੋਏ ਆ। ਸਾਥੀਓ, Nakodar ਤੋਂ ਹੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵਾਰਡ ਨੰਬਰ 8 ਤੋਂ ਤੁਸੀਂ ਦੇਖ ਸਕਦੇ ਹੋ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ ਜਿਹੜਾ ਬੋਰਡ ਲੱਗਾ ਹੋਇਆ। ਨੌਜਵਾਨ ਸਾਥੀ ਜਿਹੜੇ ਬੈਠੇ ਆ ਬਸਪਾ ਦੇ, ਕਹਿ ਸਕਦੇ ਹਾਂ ਕਿ ਟਕਸਾਲੀ ਵਰਕਰ ਆਗੂ। ਸਰ, ਜੈ ਭੀਮ ਜੀ। ਸਰ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਇਸ ਸਮੇਂ ਬਸਪਾ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਨੂੰ?
ਬਹੁਤ ਵਧੀਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਸਾਡੀ ਜਿਹੜੀ VOTING ਆ ਉਹ ਲਗਾਤਾਰ ਲਾਈਨਾਂ 'ਚ ਲੱਗੀ ਹੋਈ ਆ।
ਜੀ।
ਸ਼ਾਮ ਤੱਕ ਉਮੀਦ ਆ ਕਿ ਇਹ 80-90% ਹੋ ਜੂਗੀ।
ਧੰਨਵਾਦ ਜੀ। ਸਾਥੀਓ, ਦੇਖ ਸਕਦੇ ਹੋ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਜਿਹੜਾ ਬੂਥ ਲਗਾਇਆ ਗਿਆ, ਭਾਰੀ ਗਿਣਤੀ ਵਿੱਚ ਜਿਹੜੇ ਵੋਟਰ ਆ ਵੋਟ ਪਾਉਣ ਜਾ ਰਹੇ ਆ। ਲੱਗਦਾ ਹੈ ਕਿ ਇਸ ਵਾਰੀ ਬਸਪਾ ਦਾ ਜਿਹੜਾ ਹਾਥੀ ਹੈ ਉਹ ਜਲੰਧਰ ਲੋਕ ਸਭਾ ਤੋਂ ਸਿੱਧਾ ਹੀ ਜਿਹੜਾ ਦਿੱਲੀ ਤੱਕ ਜਾਊਗਾ।